ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਤਿਹਾਸ gurdwaragurusarsahib ਪਾਤਸ਼ਾਹੀ ਦਸਵੀਂ। ਸ਼੍ਰੀ ਮੁਕਤਸਰ ਸਾਹਿਬ ਦੇ ਜੰਗ ਤੋਂ ਬਾਅਦ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਪਿੰਡ ਰੁਪਾਣੇ ਪੁੱਜੇ ਤਾਂ ਨਿਵਾਸ ਕਰਦਿਆਂ ਇੱਕ Ghogad panchi ਨਜ਼ਰ ਪਿਆ ਤਾਂ ਸਤਿਗੁਰਾਂ ਨੇ ਤੀਰ ਮਾਰ ਕੇ ਮਾਰ ਦਿੱਤਾ। ਤਾਂ ਇੱਕ ਸਿੱਖ ਨੇ, ਜਿਸ ਦਾ ਨਾਂ ਜੋਰਾ ਸਿੰਘ ਸੀ, ਉਸਨੇ ਕੋਤਕ ਨੂੰ ਤੱਕ ਕੇ ਪੁੱਛਿਆ, ਹੇ ਮਹਾਰਾਜ ਜੀ, ਇਸ ਵਿੱਚ ਕੀ ਭੇਦ ਹੈ? ਘੋਗੜ ਤਾਂ ਕਿਸੇ ਦੇ ਕੰਮ ਨਹੀਂ ਆਂਦਾ। ਤਾਂ ਸਤਿਗੁਰਾਂ ਨੇ ਸਮਝਾਇਆ, ਸਿੱਖਾ, ਇਹ ਇੱਕ ਪਿੰਡ ਦਾ ਸਰਦਾਰ ਸੀ। ਇਸ ਦੇ ਪਿੰਡ ਵਿੱਚ ਇੱਕ ਸਿੱਖ ਰਹਿੰਦਾ ਸੀ। ਉਸ ਦੀ ਪੁੱਤਰੀ ਕੁਵਾਰੀ ਦਾ ਸੱਤ ਭੰਗ ਕਰਨ ਲਈ ਇਸ ਦੀ ਬਿਰਤੀ ਵਿੱਚੋਂ ਦੋਸ਼ ਉਪਜਿਆ ਤਾਂ ਉਸ ਕੰਨਿਆ ਨੇ ਇਸ ਦੀ ਕੁੜ ਸ੍ਰਿਸ਼ਟੀ ਵੱਲ ਤੱਕ ਕੇ ਕਿਹਾ ਕਿ ਇਹ ਮਨ ਦੀ ਇੱਛਾ ਕਰਨ ਵਾਲਾ ਘੋਗੜ ਹੈ। ਉਸ ਤੋਂ ਬਾਅਦ ਇਸ ਨੇ ਜਨਮ ਘੋਗੜ ਦਾ ਪਾਇਆ ਤਾਂ ਮਹਾਰਾਜ ਨੇ ਇਸ ਦਾ ਜਨਮ ਮਰਨ ਕੱਟ ਦਿੱਤਾ। ਨਗਰ ਨੇ ਸਤਿਗੁਰਾਂ ਦੀ ਬੇਅੰਤ ਸੇਵਾ ਕੀਤੀ ਤੇ ਮਨ ਇੱਛੇ ਫਲ ਪਾਏ ਤੇ ਸਤਿਗੁਰ ਜੀ ਪਿੰਡਾਂ ਤੋਂ ਹੁੰਦੇ ਹੋਏ ਸ਼੍ਰੀ ਦਮਦਮਾ ਸਾਹਿਬ ਵੱਲ ਚਲੇ।